Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਆਪਾਂ ਅੱਜ ਲੈ ਕੇ ਆਏ ਹਾਂ ਫਰਾਕ ਸੂਟ ਬਣ ਕੇ ਰੈਡੀ ਹੋਇਆ, ਹੱਥੀਂ ਬਣਾਇਆ। ਤੇ ਵੀਡੀਓ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੂਗਾ। ਤੇ ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ, ਸੋਹਣੇ ਸੋਹਣੇ ਕਮੈਂਟ ਕਰਨ ਦਾ। ਤੇ ਅੱਜ ਆਪਾਂ ਚੱਲੇ ਹਾਂ ਜੀ ਬਾਘੇ ਪੁਰਾਣੇ। ਤੁਹਾਨੂੰ ਪਤਾ ਆਪਣਾ ਸ਼ਹਿਰ ਨਾਲ ਬਾਘਾ ਪੁਰਾਣਾ ਲੱਗਦਾ, ਤੇ ਇੱਥੇ ਫਿਰ ਆਪਾਂ ਜਾਂਦੇ ਹੀ ਰਹਿੰਦੇ ਹਾਂ, ਕੋਈ ਨਾ ਕੋਈ ਆਪਾਂ ਲੋੜ ਪੈਂਦੀ ਰਹਿੰਦੀ ਜਾਣ ਦੀ। ਤੇ ਆਪਾਂ ਨੂੰ ਕੰਮ ਸੀ ਤੇ ਚਲੋ ਆਪਾਂ ਨਾਲੇ ਕੋਰੀਅਰ ਕਰਵਾ ਆਵਾਂਗੇ, ਕੱਪੜੇ ਵਗੈਰਾ ਕੋਰੀਅਰ ਕਰਵਾਉਣੇ ਸੀ, ਕੁਛ ਮੈਨੂੰ ਕੰਮ ਸੀਗਾ, ਆਪਾਂ ਉਹ ਕਰ ਆਵਾਂਗੇ। ਤੇ ਆਪਾਂ ਤੁਹਾਨੂੰ ਦਿਖਾਉਣੀ ਆ ਫਰਾਕ ਸੂਟ ਬਣ ਕੇ ਤਿਆਰ ਹੋਇਆ। ਲਓ ਜੀ, ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾਉਣੇ ਆਪਣਾ ਬੈਗ, ਆਪਾਂ ਰੈਡੀ ਆ, ਤੁਰਨ ਲੱਗੇ ਆ। ਤੇ ਮੈਂ ਕਿਹਾ ਚਲੋ ਮੈਂ ਪਹਿਲਾਂ ਵੀਡੀਓ ਬਣਾ ਦੇਵਾਂ, ਕਿਉਂਕਿ ਵੀਡੀਓ ਮੈਂ ਪਹਿਲਾਂ ਤਾਂ ਨਹੀਂ ਸੀ ਬਣਾਈ। ਇਹਨਾਂ ਦਾ ਮਤਲਬ ਵੀ ਭੈਣ ਦਾ ਕੋਰੀਅਰ ਡਨ ਹੁਣੀ ਹੋਇਆ, ਬਾਰਾਂ ਇੱਕ ਵਜੇ ਡਨ ਹੋਇਆ ਗਾ, ਟਾਈਮ ਨਾਲ ਤਾਂ ਦੋ ਵੱਜ ਗਏ ਹੋਣਗੇ। ਤੇ ਨਹੀਂ ਆਪਾਂ ਵੀਡੀਓ ਪਹਿਲਾਂ ਬਣਾ ਲੈਂਦੇ। ਤੇ ਮੈਂ ਕਿਹਾ ਚਲੋ ਆਪਾਂ ਇਹ ਵੀ ਨਾਲ ਹੀ ਕੋਰੀਅਰ ਕਰਾਵਾਂ। ਤੁਹਾਨੂੰ ਪਤਾ ਜਿੰਨਾ ਚਿਰ ਆਪਣਾ ਵੀ ਆਪਣਾ ਗੂਗਲ ਪੇ ਹੁੰਦੀ, ਵੈਸੇ ਆਪਾਂ ਨੂੰ ਆਪਣੇ ਮਤਲਬ ਆਪਣੇ ਕੋਲ ਪੈਸੇ ਨਹੀਂ ਪਹੁੰਚਦੇ, ਆਪਾਂ ਉਨਾ ਚਿਰ ਕੋਰੀਅਰ ਨਹੀਂ ਕਰਵਾਉਂਦੇ ਹੈ ਨਾ। ਤੇ ਆਪਾਂ ਜਦੋਂ ਆਪਣੇ ਕੋਲੇ ਤੇ ਫਿਰ ਆਪਾਂ ਅਟਕਾਉਂਦੇ ਨਹੀਂ ਗੇ। ਤੇ ਇਹ ਹੁਣ ਭੈਣ ਦੇ ਉਹਨਾਂ ਨੇ ਆਪਾਂ ਨੂੰ ਇੱਕ ਇੱਕ ਵਜੇ ਪੈਸੇ ਪਾ ਵੀ ਕੋਰੀਅਰ ਕੀ ਆ ਵੀ ਉਹ ਗੂਗਲ ਪੇ ਕਰ ਦਿੱਤੇ, ਉਹਨਾਂ ਦਾ ਮੈਸੇਜ ਆ ਗਿਆ। ਤੇ ਚਲੋ ਮੈਂ ਕਿਹਾ ਚਲੋ ਜੀ ਆਪਾਂ ਕੋਲ ਪੈਸੇ ਆ ਗਏ ਨੇ, ਆਪਾਂ ਬਾਘੇ ਪੁਰਾਣੇ ਜਾਣਾ ਹੀ ਆ, ਤੇ ਨਾਲ ਹੀ ਆਪਾਂ ਵੀ ਇਹ ਕਰਵਾਇਆ ਆਉਣੀ। ਲਓ ਜੀ, ਆਪਣਾ ਤਿਆਰ ਬੈਗ ਦੇਖੋ ਜੀ, ਛੋਟਾ ਜਿਹਾ ਆਪਾਂ ਬੈਗ ਲੈ ਕੇ ਚੱਲੇ ਅੱਜ। ਇਹ ਮੇਰਾ ਬਾਹਰਲਾ ਬੈਗ ਹੈ, ਮੇਰੀ ਮੰਮੀ ਲੈ ਕੇ ਸੀ ਹਾਂਗਕਾਂਗ ਚੋਂ। ਦੇਖੋ ਜੀ ਕਿੱਡਾ ਸੋਹਣਾ ਵਾ। ਤੇ ਇੱਕ ਪਹਿਲਾਂ ਤਾਂ ਮੈਂ ਆਹ ਛੋਟਾ ਜਿਹਾ ਲਿਜਾਣ ਲੱਗੀ ਸੀਗੀ, ਫਿਰ ਮੈਂ ਕਿਹਾ ਨਾਲ ਇੱਕ ਲਿਫਾਫਾ ਵੀ ਚਾਹੀਦਾ। ਫਿਰ ਮੈਂ ਆਹ ਦੇਖਿਆ, ਇਹਦੇ ਵਿੱਚ ਇੱਕ ਛੋਟਾ ਜਿਹਾ ਲਿਫਾਫਾ, ਕਈ ਵਾਰ ਕੁਛ ਲੈਣਾ ਪੈਂਦਾ ਗਾ, ਕਿਉਂਕਿ ਅਸੀਂ ਮੋਟਰਸਾਈਕਲ 'ਤੇ ਜਾਣਾ ਅੱਜ, ਗੱਡੀ 'ਤੇ ਨਹੀਂ ਜਾਣਾ ਗਾ। ਮੋਟਰਸਾਈਕਲ 'ਤੇ ਲਿਫਾਫਿਆਂ ਦੀ ਜ਼ਰੂਰਤ ਪੈਂਦੀ ਹੁੰਦੀ ਆ, ਕੁਛ ਨਾ ਕੁਛ ਲੈਣਾ ਹੁੰਦਾ, ਪਾ ਲੈਂਦਾ। ਦੇਖੋ ਜੀ, ਨਿੱਕਾ ਜਿਹਾ ਮੇਰਾ ਬੈਗ ਕਿੱਡਾ ਸੋਹਣਾ, ਮੇਰੀ ਮੰਮੀ ਲੈ ਕੇ ਸੀ ਹਾਂਗਕਾਂਗ 'ਚੋਂ, ਬਹੁਤ ਪੁਰਾਣਾ ਵਾ, ਕਈ ਸਾਲ ਦਾ। ਤੇ ਉਹ ਤਾਂ ਇਹ ਤਾਂ ਮੇਰੇ ਵਿਆਹ ਦਾ ਸੀਗਾ, ਵਿਆਹ ਦਾ ਵੀ ਮੇਕਅਪ ਵਗੈਰਾ ਮੈਂ ਪਾ ਕੇ ਕਿਤੇ ਲੈ ਜਾਂਦੀ ਹੁੰਦੀ ਸੀਗੀ। ਹੁਣ ਤਾਂ ਵੈਸੇ ਮੈਂ ਐਂ ਲੈ ਜਾਂਦੀ ਹਾਂ। ਦੇਖੋ ਜੀ, ਬਹੁਤ ਨਰੋਏ ਆ, ਬਹੁਤ ਵਧੀਆ। ਦੇਖੋ ਬਾਹਰਲੀ ਚੀਜ਼ ਬਾਹਰਲੀ ਹੁੰਦੀ ਹੈ ਨਾ, ਕਿੰਨੇ ਨਰੋਏ ਨੇ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੀ ਆ। ਦੇਖੋ ਜੀ, ਕਮੈਂਟ ਕਰਕੇ ਦੱਸਿਓ ਆਪਣੀ ਫਰਾਕ ਸੂਟ ਕਿੰਨਾ ਸੋਹਣਾ, ਕਿਉਂ ਕਿੱਦਾਂ ਲੱਗਿਆ ਤੁਹਾਨੂੰ। ਦੇਖੋ ਜੀ, ਆਪਾਂ ਨੂੰ ਤਾਂ ਬਹੁਤ ਜ਼ਿਆਦਾ ਸੋਹਣਾ ਲੱਗਿਆ ਦੇਖੋ ਜੀ, ਕਿਉਂਕਿ ਜਿੰਨਾ ਚਿਰ ਆਪਾਂ ਨੂੰ ਗੂਗਲ ਪੇ ਨਹੀਂ ਡਨ ਹੁੰਦਾ ਗਾ, ਉਨਾ ਚਿਰ ਆਪਾਂ ਚੀਜ਼ ਆਪਾਂ ਤੁਹਾਨੂੰ ਪਤਾ ਵੀ ਕੋਰੀਅਰ ਨਹੀਂ ਕਰਵਾਉਂਦੇ, ਨਾ ਹੀ ਤੁਹਾਨੂੰ ਦਿਖਾਉਣੇ ਹੁੰਦੇ ਆਪਾਂ ਇਹ। ਅਤੇ ਜਦੋਂ ਆਪਣੇ ਕੋਲੇ ਪੇਮੈਂਟ ਆ ਗਈ ਆਪਣੇ ਕੋਲੇ ਹੈ ਨਾ, ਅਤੇ ਫਿਰ ਆਪਾਂ ਤੁਹਾਨੂੰ ਚੀਜ਼ ਵੀ ਦਿਖਾਉਣੀ ਹੁੰਦੀ, ਤੁਹਾਨੂੰ ਦੱਸਦੇ ਵੀ ਹੁੰਦੇ ਆ ਵੀ ਕਿੱਥੇ ਆਪਾਂ ਚੀਜ਼ ਕੋਰੀਅਰ ਕਰਵਾਉਣੀ ਆ। ਅਤੇ ਲਓ ਜੀ, ਜੇ ਤੁਹਾਨੂੰ ਵੀ ਇਸ ਤਰ੍ਹਾਂ ਕੋਟੀ, ਜਾਕਟ, ਬਲਾਊਜ ਦੀ ਜ਼ਰੂਰਤ ਆ ਅਤੇ ਤੁਸੀਂ ਆਪਣੀ ਆਰਡਰ ਬੁੱਕ ਕਰਵਾਇਓ। ਅਤੇ ਹੁਣ ਆਪਣੀ ਹੈਲਪ ਵਾਸਤੇ ਆਪਾਂ ਨੂੰ ਮਿਲ ਗਈਆਂ। ਅਤੇ ਹੁਣ ਆਪਾਂ ਵੀ ਪਿਛਲੇ ਸਾਲ ਵਾਂਗੂ ਵੇਟ ਨਹੀਂ ਕਰਵਾਉਂਦੇ, ਕਿਉਂ ਵੇਟ ਕੀ ਪਿਛਲੇ ਸਾਲ ਤਾਂ ਆਪਾਂ ਕੁਛ ਬਣਾ ਕੇ ਜਿੰਨਾ ਕੁ ਮੈਥੋਂ ਬਣਦਾ ਸੀ ਆਪਾਂ ਉਨਾ ਕੁ ਬਣਾ ਕੇ ਦਿੱਤਾ ਗਾ। ਅਤੇ ਹੁਣ ਤੁਸੀਂ ਕੋਈ ਗੱਲ ਨਹੀਂ, ਆਪਣਾ ਨੰਬਰ ਸਕਰੀਨ 'ਤੇ ਹੁੰਦਾ ਗਾ, ਤੁਸੀਂ ਜਾਕਟ, ਬਲਾਊਜ਼, ਕੋਟੀ ਜਾਂ ਇਸ ਤਰ੍ਹਾਂ ਸਵੈਟਰ ਅਤੇ ਬਣਾਉਣਾ ਅਤੇ ਆਰਡਰ ਆਪਦਾ ਤੁਸੀਂ ਬੁੱਕ ਕਰਿਓ ਅਤੇ ਆਪਾਂ ਤੁਹਾਡੇ ਜ਼ਰੂਰ ਬਣਾ ਕੇ ਦੇਵਾਂਗੇ। ਅਤੇ ਕਿਉਂਕਿ ਹੁਣ ਆਪਣੀ ਹੈਲਪ ਵਾਸਤੇ ਬਹੁਤ ਵਧੀਆ ਵੀ ਸਫਾਈ ਮੇਰੇ ਵਾਂਗੂ ਹੱਥ ਦੀ ਉਹਨਾਂ ਦੀ ਆ, ਅਤੇ ਆਪਾਂ ਨੂੰ ਮਿਲ ਗਈਆਂ ਅਤੇ ਆਪਾਂ ਬਹੁਤ ਬਣਾਵਾਂਗੇ। ਅਤੇ ਲਓ ਜੀ, ਇਸ ਤਰ੍ਹਾਂ ਵੀ ਬਣਾ ਕੇ ਰੱਖਾਂਗੇ। ਲਓ ਦੇਖੋ ਜੀ, ਫਰਾਕ ਕਿੱਡੀ ਸੋਹਣੀ ਬਣ ਕੇ ਤਿਆਰ ਹੋਈ ਆ। ਅਤੇ ਇਹਦੇ ਨਾਲ ਆਪਾਂ ਬਣਾ ਕੇ ਰੈਡੀ ਕੀਤੀ ਹੈ ਜੀ ਪਜਾਮੀ। ਦੇਖੋ ਜੀ, ਸ਼ੋਰਟ ਦੇ ਵਿੱਚ ਤਾਂ ਮੈਂ ਪਹਿਲਾਂ ਹੀ ਪਾਤੀ ਸੀਗੀ, ਸ਼ੋਰਟ ਦੇ ਵਿੱਚ ਤਾਂ ਦੇਖੀ ਹੋਣੀ ਮੇਰੀਆਂ ਭੈਣਾਂ ਨੇ, ਸ਼ੋਰਟ ਵੀਡੀਓ ਦੇ ਵਿੱਚ ਵੀ ਮੈਂ ਇਹ ਬਣਾ ਪਾਈ ਹੋਈ ਆ। ਅਤੇ ਪਹਿਲਾਂ ਵੀ ਆਪਾਂ ਉਹਨਾਂ ਨੇ ਬਣਾਈ ਸੀ ਬੇਬੀ ਪਿੰਕ ਕਲਰ ਦੀ, ਅਤੇ ਉਹਦੇ ਨਾਲ ਪਜਾਮੀ ਨਹੀਂ ਸੀ, ਉਹਦੇ ਨਾਲ ਸ਼ਾਇਦ ਮੈਨੂੰ ਤਾਂ ਕੈਪ ਸੀ, ਮੈਨੂੰ ਹੁਣ ਯਾਦ ਨਹੀਂ ਹੈਗਾ। ਅਤੇ ਹੁਣ ਉਹਨਾਂ ਨੇ ਕੈਪ ਨਹੀਂ ਬਣਾਈ ਨਾਲ। ਅਤੇ ਇਹ ਦੋ ਚੀਜ਼ ਦੇਖੋ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ ਦੇਖੋ ਜੀ। ਅਤੇ ਇਹਦਾ ਆਪਾਂ ਰੇਟ ਲਾਇਆ ਜੀ ਹਜ਼ਾਰ ਰੁਪਈਆ। ਰੇਟ ਮੈਂ ਤੁਹਾਨੂੰ ਹਰ ਇੱਕ ਚੀਜ਼ ਦਾ ਮੈਂ ਤੁਹਾਨੂੰ ਵੀਡੀਓ 'ਚ ਦੱਸ ਦਿੰਦੀ ਹੁੰਦੀ ਹਾਂ। ਆਪਾਂ ਹਜ਼ਾਰ ਰੁਪਈਏ ਦਾ ਰੇਟ ਲਾਇਆ, ਸੌ ਰੁਪਈਏ ਉਹਨਾਂ ਦਾ ਕੋਰੀਅਰ ਚਾਰਜ, ਗਿਆਰਾਂ ਸੌ ਰੁਪਈਆ ਉਹਨਾਂ ਦਾ ਆਪਾਂ ਨੂੰ ਇੱਕ ਵਜੇ ਡਨ ਹੋ ਗਿਆ। ਅਤੇ ਫਿਰ ਆਪਾਂ ਚੀਜ਼ ਅਟਕਾਉਂਦੇ ਨੀਗੇ ਜਦੋਂ ਆਪਣੇ ਕੋਲ ਅਗਲੇ ਦੀ ਪੇਮੈਂਟ ਪਹੁੰਚ ਜਾਂਦੀ। ਬਹੁਤ ਭੈਣਾਂ ਪਹਿਲਾਂ ਮੈਨੂੰ ਕਹਿੰਦੀਆਂ ਹੁੰਦੀਆਂ ਸਾਡੇ ਤੋਂ ਪਹਿਲਾਂ ਪੇਮੈਂਟ ਲੈ ਲਓ। ਆਪਾਂ ਤੁਹਾਨੂੰ ਪਿਛਲੇ ਸਾਲ ਦੀ ਰਿਕੁਐਸਟ ਕਰਦੇ ਹਾਂ, ਆਪਾਂ ਜਦੋਂ ਚੀਜ਼ ਬਣ ਕੇ ਤਿਆਰ ਹੁੰਦੀ ਆ ਤਾਂ ਆਪਾਂ ਪੇਮੈਂਟ ਉਦੋਂ ਕਰਵਾਉਣੀ, ਕਿਉਂਕਿ ਆਪਾਂ ਤੋਂ ਬਣੇ ਨਾ ਬਣੇ ਹੈ ਨਾ, ਅਤੇ ਆਪਾਂ ਪਹਿਲਾਂ ਨਹੀਂ ਕਰਵਾਉਂਦੇ ਗੇ। ਅਤੇ ਹੁਣ ਜੇ ਆਪਣੇ ਜਿਹੜੇ ਕਸਟਮਰ ਮਿਲਿਆ, ਜੇ ਆਪਣੇ ਨਾਲ ਲੱਗੇ ਰਹੇ ਤਾਂ ਆਪਾਂ ਬਹੁਤ ਥੋੜ੍ਹਾ ਸਟੋਕ ਕੱਢ ਕੇ ਦੇਣਾ, ਇੱਥੇ ਨਹੀਂ ਆਪਾਂ ਵੇਟਿੰਗ ਕਰਵਾਉਣੀ। ਪਿਛਲੇ ਸਾਲ ਮੈਨੂੰ ਪਤਾ ਕਈ ਭੈਣਾਂ ਤਾਂ ਮੈਨੂੰ ਫੋਨ ਕਾਲ ਹੀ ਕਰਨੋਂ ਹਟ ਗਈਆਂ, ਉਡੀਕ ਉਡੀਕ ਕੇ ਹਰ ਹਰ ਰੋਜ਼ ਦੋ ਦੋ ਫੋਨ ਲਾਇਆ ਕਰਨ। ਅਤੇ ਮੈਂ ਕਹਿੰਦਾ ਕਰ ਜਦੋਂ ਬਣ ਕੇ ਤਿਆਰ ਹੋ ਗਿਆ ਮੈਂ ਆਪੇ ਫੋਨ ਲਾਉਂਗੀ। ਫਿਰ ਵਿਚਾਰੀਆਂ ਫੋਨ ਲਾਉਣ ਹੀ ਹਟ ਗਈਆਂ ਕਿਉਂਕਿ ਮੈਥੋਂ ਬਣਿਆ ਨਹੀਂ ਗਿਆ, ਵਿਚਾਰੀਆਂ ਨੇ ਇੰਨੇ ਵਾਰੀ ਕਿੰਨਾ ਕੁ ਫੋਨ ਲਾਉਣਾ ਸੀ। ਹੁਣ ਤੁਸੀਂ ਆਪਦੇ ਆਰਡਰ ਬੁੱਕ ਕਰਵਾ ਲਿਓ, ਹੁਣ ਆਪਾਂ ਅਟਕਾਉਂਦੇ ਨਹੀਂ ਆਪਾਂ ਤੁਹਾਡੇ ਆਰਡਰ।
ਦੇਖੋ ਜੀ, ਅਤੇ ਅੱਜ ਆਪਾਂ ਸੂਟ ਵੀ ਆਹੀ ਪਾ ਕੇ ਚੱਲੇ ਹਾਂ, ਕਿਉਂਕਿ ਵੀ ਮੈਂ ਡੇਲੀ ਵੀ ਮੈਨੂੰ ਜਦੋਂ ਅਸੀਂ ਬਾਘੇ ਪੁਰਾਣੇ ਜਾਂਦੇ, ਮੈਨੂੰ ਆਏਂ ਨਹੀਂ ਹੁੰਦਾ ਵੀ ਮੈਂ ਸਪੈਸ਼ਲ ਸੂਟ ਪਾ ਕੇ ਜਾਵਾਂ। ਜਿਹੜਾ ਮੇਰਾ ਡੇਲੀ ਰੂਟੀਨ ਨਾਲ ਹੁੰਦਾ, ਮੈਂ ਉਹੀ ਪਾ ਜਾਂਦੀ, ਕਿਉਂਕਿ ਡੇਲੀ 'ਚ ਵੀ ਮੈਂ ਕੋਈ ਮਾੜਾ ਕੱਪੜਾ ਨਹੀਂ ਪਾਉਂਦੀ ਵੈਸੇ ਵੀ। ਇਸ ਤਰ੍ਹਾਂ ਵੀ ਮੈਂ ਥੋੜ੍ਹਾ ਚੰਗਾ ਜਿਹਾ ਪਾ ਕੇ ਰੱਖਦੀ ਵੀ ਜ਼ਿਆਦਾ ਨਹੀਂ ਮੈਂ ਪਾਉਂਦੀ ਹੁੰਦੀ ਗੀ ਵੀ ਵੀ ਚੁੰਨੀਆਂ ਦੇ ਨਾਲ ਵਾਲੇ ਸੂਟ ਹੀ ਹੁੰਦੇ ਆ। ਅਤੇ ਇਸ ਤਰ੍ਹਾਂ ਕਿਉਂਕਿ ਬਾਘੇ ਪੁਰਾਣੇ ਤਾਂ ਆਪਾਂ ਥੋੜ੍ਹੇ ਦਿਨਾਂ ਬਾਅਦ ਹੀ ਤਾਂ ਕੰਮ ਹੀ ਹੁੰਦਾ ਆਪਣਾ। ਅਤੇ ਲਓ ਜੀ, ਅਤੇ ਆਪਾਂ ਐਂ ਚਲੇ ਜਾਣਾ। ਅਤੇ ਵੈਸੇ ਬੈਠੇ ਬੈਠੇ ਰਾਇ ਬਣ ਗਈ, ਅੱਜ ਕੋਈ ਕੰਮ ਪੈ ਗਿਆ ਅਤੇ ਮੈਂ ਕਿਹਾ ਚਲੋ ਆਪਾਂ ਫਿਰ ਜਾ ਆਉਂਦੇ ਹਾਂ, ਛੋਟਾ ਜਿਹਾ ਕੰਮ ਸੀ ਸਾਨੂੰ। ਨਾਲੇ ਆਪਾਂ ਕੱਪੜੇ ਫੜਾਇਆ ਮੈਂ ਕੋਰੀਅਰ ਕਰਵਾਏ, ਨਾਲੇ ਆਪਾਂ ਕਰਵਾ ਦਾਂਗੇ। ਲਓ ਜੀ, ਦੇਖੋ ਕਿੱਡੀ ਸੋਹਣੀ ਬਣ ਕੇ ਤਿਆਰ ਹੋਈ। ਇਹ ਤਾਂ ਹਜ਼ਾਰ ਰੁਪਇਆ ਰੇਟ। ਇਹ ਆਪਾਂ ਕਰਵਾਉਣੀ ਹੈ ਜੀ ਬਠਿੰਡੇ ਕੋਲੇ ਤੁੰਗ ਵਾਲੀ ਪਿੰਡ ਵਾ। ਵੈਸੇ ਪਿੰਡ ਦਾ ਮੈਂ ਨਾਂ ਨਹੀਂ ਲੈਂਦੀ ਹੁੰਦੀ ਗੀ। ਚਲੋ ਉਹ ਭੈਣ ਨੇ ਕਿਹਾ ਸੀ, ਕਹਿੰਦੀ ਕੋਈ ਨਹੀਂ ਭੈਣ, ਸਾਡੇ ਪਿੰਡ ਦਾ ਨਾਂ ਲੈ ਦਿਆ ਕਰੋ। ਅਤੇ ਅਤੇ ਫਿਰ ਆਪਾਂ ਤਾਂ ਪਿੰਡ ਦਾ ਨਾਂ ਲੈਣ ਲੱਗੇ ਹਾਂ। ਇਹ ਹੈਗਾ ਤੁੰਗ ਵਾਲੀ ਪਿੰਡ ਆ ਬਠਿੰਡੇ ਕੋਲੇ। ਲਓ ਜੀ, ਇਹਨਾਂ ਦਾ ਆਪਾਂ ਕੋਲੇ ਤੀਜੀ ਚੌਥੀ ਵਾਰ ਆਪਣਾ ਸਮਾਨ ਚੱਲਿਆ ਇਹਦੇ ਕੋਲੇ, ਇਹਨਾਂ ਭੈਣ ਦਾ। ਇਹ ਮਾਂ ਜਨਵਰੀ ਦੇ ਮਹੀਨੇ ਦਾ ਆਪਣਾ ਬੁੱਕ ਹੋਇਆ ਸੀ ਉਦੋਂ। ਫਿਰ ਮੈਂ ਭੈਣ ਨੂੰ ਕਹਿ ਤਾ ਸੀ, ਭੈਣੇ ਵੀ ਜੇ ਤਾਂ ਬਣ ਕੇ ਤਿਆਰ ਹੋ ਗਿਆ ਤਾਂ ਮੈਂ ਘੱਲੂੰਗੀ, ਅਤੇ ਵੀ ਨਹੀਂ ਮੇਰੀ ਮਜਬੂਰੀ ਹੈ। ਅਤੇ ਚਲੋ ਹੁਣ ਆਪਣੇ ਬਣਾ ਕੇ ਦੇਵਾਂਗੇ। ਚਲੋ ਇਹ ਹੈਗਾ ਢਾਈ ਸਾਲ ਤਿੰਨ ਸਾਲ ਤੱਕ ਦੇ ਬੱਚੇ ਦੇ ਆਊਗਾ, ਦੋ ਸਾਲ ਪਾਵੇ। ਲਓ ਜੀ, ਦੇਖੋ ਦੇਖੋ ਜੀ, ਆਪਣਾ ਕੰਮ ਬੋਲ ਕੇ ਦੱਸਦਾ ਗਾ, ਕਿੰਨੀ ਵਧੀਆ ਸਫਾਈ। ਆਪਾਂ ਇੱਥੇ ਵੀ ਡਿਜ਼ਾਈਨ ਪਾਤਾ। ਆਪਾਂ ਕੰਮ ਦੇ ਪੈਸੇ ਲੈਂਦੇ ਹੁੰਦੇ ਆ। ਦੇਖੋ ਜੀ ਕਿੱਡਾ ਸੋਹਣਾ ਵਾ। ਤੁਹਾਡੇ ਵੀ ਬੱਚੇ ਏਡੇ ਕੁ ਹੈਗੇ ਆ, ਤੁਸੀਂ ਵੀ ਜ਼ਰੂਰ ਬਣਾਇਓ। ਨਾਲ ਆਪਾਂ ਪਜਾਮੀ ਤੁਸੀਂ ਜ ਇਹ ਭੈਣ ਨੇ ਪਤਾ ਨਹੀਂ ਕੀ ਗੱਲ ਕੈਪ ਨਹੀਂ ਨਾਲ ਦੀ ਬਣਾਈ, ਥੋੜ੍ਹੀ ਜਿਹੀ ਇੰਨੀ ਘੋਲ ਕਰ ਗਏ, ਕੈਪ ਨਾਲ ਬਣਾ ਲੈਂਦੇ ਨਾ ਤਾਂ ਹੋ ਸਕਦਾ ਸੈੱਟ ਪੂਰਾ ਵਧੀਆ ਬਣ ਕੇ ਤਿਆਰ ਹੁੰਦਾ, ਅਤੇ ਪਰ ਕੈਪ ਨਹੀਂ ਉਹਨਾਂ ਨੇ ਬਣਾਇਆ ਹੈਗਾ। ਲਓ ਜੀ, ਆਪਾਂ ਇੱਥੇ ਵੀ ਡਿਜ਼ਾਈਨ ਪਾ ਤਾ। ਜਿੱਦਾਂ ਇੱਥੇ ਡਿਜ਼ਾਈਨ ਪਾਇਆ, ਇੱਦਾਂ ਹੀ ਆਪਾਂ ਇੱਥੇ ਵੀ ਡਿਜ਼ਾਈਨ ਕਰ ਦਿੱਤਾ। ਉੱਪਰ ਆਪਾਂ ਅਲੱਗ ਦਾ ਡਿਜ਼ਾਈਨ ਪਾ ਤਾ, ਆਹ ਚੀਜ਼ 'ਤੇ ਆਹ ਚੀਜ਼ 'ਤੇ ਅੱਡ ਦਾ ਅਲੱਗ ਦਾ ਡਿਜ਼ਾਈਨ ਅਤੇ ਬਾਹਾਂ ਦੇ ਨਾਲ ਦਾ ਡਿਜ਼ਾਈਨ ਪਾ ਤਾ। ਚਲੋ ਜੀ ਠੀਕ ਆ, ਅਤੇ ਆਪਾਂ ਤੁਹਾਨੂੰ ਦਿਖਾਤਾ। ਆਪਾਂ ਇਹ ਕਰਵਾਉਣ ਲੱਗੇ ਆ ਕੋਰੀਅਰ। ਤੁਸੀਂ ਵੀ ਆਪਦੇ ਬੱਚਿਆਂ ਲਈ ਕੋਈ ਕਿਸੇ ਨੂੰ ਗਿਫਟ ਦੇਣਾ, ਕਿਸੇ ਜਨਮ ਦਿਨ ਦਾ ਜਾਂ ਕਿਸੇ ਲੋਹੜੀ ਦਾ, ਦੀਵਾਲੀ ਦਾ, ਤੁਸੀਂ ਵੀ ਇਸ ਤਰ੍ਹਾਂ ਕੋਈ ਭਤੀਜੀ ਕੋਈ ਭਾਣਜੀ ਵਾਸਤੇ ਬਣਵਾਉਣਾ ਸੈੱਟ, ਇੱਕ ਹਜ਼ਾਰ ਰੁਪਈਆ ਲੱਗੂਗਾ। ਇਹ ਹੈਗਾ ਦੋ ਸਾਲ ਦੇ ਬੱਚੇ ਦਾ ਹਜ਼ਾਰ ਰੁਪਈਆ। ਅਤੇ ਲਓ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੋ ਗਿਆ। ਤੁਸੀਂ ਵੀ ਜ਼ਰੂਰ ਬਣਾਇਓ। ਕਿੰਨਾ ਕਿਊਟ ਆ, ਕਿੰਨਾ ਸੋਹਣਾ ਕਲਰ ਵਾ, ਕਿੱਡਾ ਸੋਹਣਾ ਡਿਜ਼ਾਈਨ। ਜ਼ਰੂਰ ਮੌਕਾ ਦਿਓ। ਲਓ ਜੀ, ਪਤਾ ਨੰਬਰ ਆਪਣਾ ਤੁਹਾਨੂੰ ਪਤਾ ਆਪਣਾ ਸਕਰੀਨ 'ਤੇ ਹੁੰਦਾ ਹੈਗਾ। ਹਰ ਇੱਕ ਹਰ ਇੱਕ ਵੀਡੀਓ 'ਚ Pind kale ke Veerpal Kaur blog 'ਚ ਮੈਂ ਨੰਬਰ ਦੋਨਾਂ ਸਕਰੀਨਾਂ 'ਤੇ ਮੇਰੇ ਚੱਲਦੇ ਹੁੰਦੇ ਆ। ਅਤੇ ਲਓ ਜੀ, ਚਲੋ ਜੀ ਠੀਕ ਆ, ਅਤੇ ਆਪਾਂ ਹੁਣ ਕਰ ਲਈਏ ਆਪਾਂ ਤਿਆਰ। ਬਸ ਆਪਾਂ ਅੱਜ ਮੋਟਰਸਾਈਕਲ 'ਤੇ ਜਾਣਾ ਹੈਗਾ। ਅਤੇ ਆਪਾਂ ਮੈਂ ਕਿਹਾ ਚੱਲ ਦੋ ਕੁ ਛੂਟ ਸੀ ਕਿਸੇ ਦੇ ਕੋਰੀਅਰ ਕਰਵਾਉਣ ਵਾਲੇ, ਅਤੇ ਇੱਕ ਇਹ ਸੀਗਾ, ਇਹ ਤੁਹਾਨੂੰ ਦਿਖਾਇਆ ਨਹੀਂ ਸੀਗਾ।
ਲਓ ਜੀ, ਛੋਟਾ ਜਿਹਾ ਕੰਮ ਆਪਾਂ ਨੂੰ ਸੀਗਾ, ਕਿਉਂਕਿ ਆਪਾਂ ਤੁਹਾਨੂੰ ਪਤਾ ਆਪਣਾ ਸਿਲਾਈ ਦਾ ਕੰਮ ਚੱਲਦਾ ਕਰਕੇ ਮੇਰੀਆਂ ਰੀਲਾਂ, ਬਕਰਮ, ਗਲੇ, ਪਾਈਪਿੰਗ ਸਭ ਵਾ ਕਾਫੀ ਸਮਾਨ ਮੇਰਾ ਖਤਮ ਹੋਇਆ ਪਿਆ ਸੀਗਾ। ਫਿਰ ਮੈਂ ਇਹ ਆਏ ਸੀ ਹੁਣੇ ਖੇਤੋਂ, ਮੈਂ ਕਿਹਾ ਮੇਰੇ ਨਾਲ ਬਾਘੇ ਪੁਰਾਣੇ ਜਾ ਕੇ ਆਓ, ਮੇਰੇ ਕੋਲ ਸਮਾਨ ਹੈ ਨਹੀਂਗਾ, ਨਾਲੇ ਤਾਂ ਆਪਾਂ ਸਮਾਨ ਲੈ ਆਉਣੇ ਆ ਅਤੇ ਨਾਲੇ ਆਪਾਂ ਚਲੋ ਆਹ ਕੰਮ ਕਰ ਆਉਣੇ ਆ। ਅਤੇ ਚਲੋ ਜੀ ਠੀਕ ਆ, ਬਹੁਤ ਧੰਨਵਾਦ ਆਪਣੇ ਨਾਲ ਜੁੜਨ ਦਾ।